ਭਾਜੀ ਦਾ ਫੋਨ ਆ ਗਿਆ ਵਾ। ਇਹਨਾਂ ਸਵੇਰੇ ਕੀਤਾ ਸੀ, ਕੀ ਕੰਮ ਪੈ ਗਿਆ ਇਹਨਾਂ ਨੂੰ? ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਭਾਜੀ। ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ, ਆਪਣੀ ਸੁਣਾਓ ਤੁਸੀਂ?
ਵਧੀਆ, ਠੀਕ ਠਾਕ। ਕੀ ਕਰਨ ਡੇ?
ਕੁਛ ਨਹੀਂ, ਵਿਹਲੇ ਬੈਠੇ ਜੇ, ਮੀਂਹ ਪੈਣ ਡਿਆ ਸੀ।
ਮੀਂਹ ਪੈਣ ਡਿਆ ਜੇ?
ਹਾਂਜੀ।
ਹਾਂ, ਇੱਧਰ ਵੀ ਪੈਣ ਡਿਆ।
ਠੀਕ ਹੈ ਠੀਕ ਹੈ, ਹੋਰ ਸੁਣਾਓ, ਠੀਕ ਠਾਕ?
ਤੇ ਹਾਂ, ਵਧੀਆ, ਠੀਕ ਠਾਕ। ਉਹ ਮੈਂ ਤੇ ਜੋਤ ਨਾ ਇੱਥੇ ਬੈਠੇ ਆ ਘਰੇ ਹੀ,
ਹਾਂਜੀ।
ਸਲਾਹ ਡਏ ਹਾਂ ਕਰਨ ਆਪਾਂ।
ਅੱਛਾ।
ਅਸੀਂ ਸੋਚਣੇ ਹਾਂ ਵੀ ਜੇ ਵੀ ਤੁਸੀਂ ਬਾਹਰ ਬੂਰ ਦਾ ਕੰਮ ਨਹੀਂ ਬਣਾਉਣਾ ਜੇ।
ਬਾਹਰ ਬੂਰ ਦਾ ਬਣਾਉਣਾ ਤੇ ਹੈਗਾ ਵਾ ਭਾਜੀ, ਪਰ ਤੁਹਾਨੂੰ ਪਤਾ ਪੈਸੇ ਬੜੇ ਲੱਗਣੇ ਆ।
ਚਲੋ ਕੋਈ ਗੱਲ ਨਹੀਂ, ਪੈਸੇ ਪੂਸੇ ਤਾਂ ਤੁਹਾਨੂੰ ਪਤਾ ਹੁਣ ਏਦਾਂ ਹੀ ਮਾੜਾ ਮੋਟਾ ਕਰਨਾ ਹੀ ਪੈਂਦਾ ਵਾ ਘਾਟਾ ਵਾਧਾ।
ਹਾਂਜੀ ਹਾਂਜੀ।
ਚਲੋ ਥੋੜਾ ਬਹੁਤਾ ਸਰ ਨੇ ਮੋਢਾ ਲਾਉਣਗੇ ਤੇ ਖੁਸ਼ੀ ਭਾਵੇਂ ਕੰਮ ਬਣ ਹੀ ਜਾਵੇ।
ਆਹੋ ਚਲੋ ਵੇਖ ਲਓ, ਕੋਈ ਗੱਲ ਨਹੀਂ ਜੇ ਹੈਗਾ ਕੋਈ ਆਪਣਾ ਤੇ।
ਹੂੰ ਬੰਦਾ ਤੇ ਇੱਕ ਹੈਗਾ ਵਾ ਤੇ ਉਹ ਡਿਆ ਕੰਮ ਬਣਾਉਣ ਬਾਹਰ ਦਾ।
ਅੱਛਾ ਅੱਛਾ।
ਤੇ ਜੇ ਤੁਸੀਂ ਕਹੋ ਤੇ ਮੈਂ ਉਹਦੇ ਨਾਲ ਗੱਲ ਕਰਾਂ।
ਕੋਈ ਗੱਲ ਨਹੀਂ, ਵੇਖ ਲਿਓ ਕਰਕੇ।
ਤੁਸੀਂ ਪਤਾ ਕੀ ਕਰੋ, ਤੁਸੀਂ ਆਪਣੇ ਡਾਕੂਮੈਂਟ ਤਿਆਰ ਕਰ ਲਓ ਸਾਰੇ।
ਕੋਈ ਗੱਲ ਨਹੀਂ, ਮੈਂ ਕਰ ਲੈਂਦਾ।
ਤੇ ਡਾਕੂਮੈਂਟ ਤਿਆਰ ਕਰਕੇ ਤੇ ਤੁਸੀਂ ਵੇਖੋ, ਮੈਨੂੰ ਦੱਸਿਓ ਵੀ ਭਲਾ ਕਿੰਨੇ ਕੁ ਪੈਸੇ ਹੋ ਸਕਦੇ, ਫਿਰ ਬਾਕੀ ਜਾਂ ਫਿਰ ਕਰਾਂਗੇ ਕਿਸੇ ਨੂੰ ਤਰਲਾ ਮਾਰ ਲਾਂਗੇ।
ਹਾਂਜੀ ਹਾਂਜੀ।
ਤੇ ਚਲੋ ਜੇ ਰਲ ਮਿਲ ਕੇ ਕੰਮ ਹੋ ਜੇ ਤੇ ਵਧੀਆ ਹੀ ਆ।
ਹਾਂਜੀ ਹਾਂਜੀ।
ਉਹ ਨਾਲੇ ਹੁਣ ਤੁਹਾਨੂੰ ਪਤਾ ਸਮੇਂ ਦੀ ਮੰਗ ਦੇ ਨਾਲ ਚੱਲਣਾ ਚਾਹੀਦਾ ਵਾ।
ਹਾਂਜੀ ਹਾਂਜੀ, ਇਹ ਤਾਂ ਤੁਹਾਨੂੰ ਪਤਾ ਹੀ ਆ।
ਹਾਂ, ਸਾਰੀ ਦੁਨੀਆ ਸਾਰੀ ਦੁਨੀਆ ਬਾਹਰ ਜਾਣ ਡਈ ਆ ਤੇ ਇੱਥੇ ਕੀ ਕਰੋਗੇ ਤੁਸੀਂ?
ਅ- ਹਾਂਜੀ।
ਤੇ ਤੁਸੀਂ ਮੈਨੂੰ ਦੱਸਿਓ ਫਿਰ ਆਪਣੇ ਡਾਕੂਮੈਂਟ ਪੂਰੇ ਕਰਕੇ ਨਾ।
ਕੋਈ ਗੱਲ ਨਹੀਂ, ਮੈਂ ਤੁਹਾਨੂੰ ਸਲਾਹ ਕਰਕੇ ਵੀ ਨਾਲੇ ਦੱਸ ਦੂੰਗਾ ਸਾਰੀ।
ਹਾਂ, ਜ਼ਰੂਰ ਜ਼ਰੂਰ, ਠੀਕ ਹੈ ਭਾਜੀ, ਹੋਰ ਠੀਕ ਠਾਕ ਨਾ?
ਹਾਂਜੀ ਹਾਂਜੀ, ਵਧੀਆ ਵਧੀਆ।
ਚਲੋ ਠੀਕ ਹੈ ਭਾਜੀ ਫਿਰ।
ਓਕੇ।
ਓਕੇ ਜਨਾਬ।
ਇਹ ਤੇ ਬਾਹਰ ਵੱਲੋਂ ਕਹਿਣ ਡੇ ਆ, ਤੇ ਬਾਹਰ ਤੇ ਪੈਸੇ ਬੜੇ ਲੱਗਣੇ ਆ, ਮੇਰੇ ਕੋਲ ਤਾਂ ਪੈਸਾ ਵੀ ਕੋਲ ਕੋਈ ਨਹੀਂ ਆ। ਅੱਗੇ ਤੇ ਘਰ ਦਾ ਮਸਾਂ ਗੁਜ਼ਾਰਾ ਚੱਲਣ ਡਿਆ ਵਾ। ਚੱਲ ਕੋਈ ਗੱਲ ਨਹੀਂ, ਭੂਆ ਫੁੱਫੜ ਨਾਲ ਸਲਾਹ ਕਰੂੰਗਾ, ਨਾਲੇ ਤਾਏ ਨਾਲ ਕਰੂੰਗਾ, ਆਪੇ ਥੋੜ੍ਹੇ ਬਹੁਤੇ ਦੇਣਗੇ ਹੀ, ਜੇ ਤੇ ਕਿਤੇ ਗੱਲ ਬਣ ਜੇ ਤੇ ਚੱਲ ਵਧੀਆ ਵਾ। ਇੱਥੇ ਵੀ ਇਕੱਲਾ ਬੈਠਾ ਰਹਿਣਾ, ਇਹ ਆ ਵੀ ਪੈਸੇ ਚਾਰ ਜੁੜ ਜਾਣਗੇ, ਮੁੜ ਕੇ ਕਿਤੇ ਕਮਰੇ ਕੁਮਰੇ ਪਾ ਲਾਂਗੇ। ਵੇਖਣਾ ਵਾ ਕੋਈ ਹੱਲ ਕੱਢ ਕੇ। ਪਹਿਲਾਂ ਨਾ ਕਾਗਜ਼ ਪੱਤਰ ਆਪਣੇ ਪੂਰੇ ਕਰਨਾ ਵਾ, ਜਿਹੜੇ ਜਿਹੜੇ ਹੈਗੇ ਆ ਨਾ ਘਰ, ਉਹਨਾਂ ਨੂੰ ਸਾਰਿਆਂ ਨੂੰ ਨਾ ਸੈੱਟ ਕਰਕੇ ਰੱਖਣਾ ਵਾ। ਜਿਹੜਾ ਮੰਗੂਗਾ ਫਿਰ ਉਹ ਦੇ ਦਾਂਗੇ ਉਹਨਾਂ ਨੂੰ।
ਰਮਨ ਕੀ ਕਰੀ ਜਾਨੀ ਹੈ?
ਕਰਨਾ ਮੈਂ ਕੀ ਆ, ਕੰਮ ਕੁਮ ਕਰਕੇ ਫ੍ਰੀ ਹੋਈ ਸੀ, ਫੋਨ ਲੈ ਕੇ ਬਹਿ ਗਈ ਆ।
ਅੱਛਾ ਅੱਛਾ। ਉਹ ਮੈਂ ਵੀ ਮੈਂ ਵੀ ਗਿਆ ਹਾਂ ਬਾਹਰ।
ਤੇ ਮੈਂ ਹਾਂ ਹੋ ਗਿਆ ਬਾਹਰ ਦਾ ਕੰਮ?
ਬਾਹਰ ਦਾ ਕੰਮ ਤੇ ਹੋ ਗਿਆ, ਮੀਂਹ ਬੜਾ ਆਉਣ ਡਿਆ।
ਆਹੋ, ਮੀਂਹ ਚੱਲ ਠੰਡਾ ਹੋ ਗਿਆ, ਗਰਮੀ ਬੜੀ ਸੀ।
ਹਾਂ, ਗਰਮੀ ਤੇ ਵਾਕਿਆ ਬੜੀ ਸੀ।
ਤੇ ਚੱਲ ਨਾਲੇ ਪੈਲੀਆਂ 'ਚ ਪਾਣੀ ਮਾਸਾ ਹੋ ਜਾਊਗਾ।
ਤੇ ਆਹੋ।
ਤੇ ਮੈਂ ਵੀ ਸੋਚਣ ਡਈ ਹਾਂ ਵੀ ਜੋਤ ਦਾ ਵਿਆਹ ਕਰ ਲਿਆ, ਉਹਨਾਂ ਦੀ ਆਕੜ ਉੱਥੇ ਦੀ ਉੱਥੇ ਰਹੀ, ਕਿਤੇ ਪੈਸਾ ਧੇਲਾ ਨਹੀਂ ਮੰਗਿਆ, ਹੈਨਾ।
ਰਮਨ, ਉਹ ਤੇ ਭੂਆ ਨੇ ਸਾਰਤਾ ਵਾ ਉਹਨਾਂ ਦਾ।
ਚੱਲ ਉਹ ਤਾਂ ਉਹਨੇ ਸਾਰ ਹੀ ਦਿੱਤਾ ਵਾ, ਗਾੜੀ ਹੁਣ ਨਾ ਕੋਈ ਵਿਉਂਤ ਬਣਾਓ ਵੀ ਸਾਡੇ ਦਾ ਕਿੱਦਾਂ ਆਊਗਾ।
ਪੈਲੀ ਦਾ ਜਿਹੜਾ ਚੱਕਰ ਵਾ ਨਾ, ਉਹ ਇਹਦੇ ਹੱਥ 'ਚ ਨਹੀਂ ਰਹਿਣ ਦੇਣਾ। ਪੈਲੀ ਇਹਦੀ ਕੈਚ ਕਰਨੀ ਆ ਕਿਸੇ ਵੀ ਤਰੀਕੇ ਨਾਲ ਕਰਕੇ।
ਰਮਨ ਜਾਂ ਤਾਂ ਫਿਰ ਘਰ ਬਣਾਵੇ ਤੇ ਜਾਂ ਕਿਤੇ ਬਾਹਰ ਅੰਦਰ ਦਾ ਕੰਮ ਕਰੂਗਾ ਤੇ ਫੇਰ ਇਹਨੇ ਸਾਡੀ ਰੇਂਜ 'ਚ ਆਉਣਾ, ਨਹੀਂ ਤੇ ਇਹਨੇ ਸਾਡੀ ਰੇਂਜ 'ਚ ਨਹੀਂ ਆਉਣਾ।
ਕੀ ਪਤਾ ਜਿੱਦਾਂ ਕੁੜੀ ਦਾ ਵਿਆਹ ਕੀਤਾ ਵਾ ਉੱਦਾਂ ਭੂਆ ਹੀ ਸਾਥ ਦੇ ਦੇ। ਜੇ ਭੂਆ ਨੇ ਸਾਥ ਦੇਤਾ ਤੇ ਫਿਰ ਔਖਾ ਜਾਣਾ।
ਭੂਆ ਨੇ ਸਾਥ ਕਿੱਥੋਂ ਦੇਣਾ? ਉਹਨੇ ਜਿੰਨੇ ਕੁ ਪੈਸੇ ਕੁੜੀ ਦੇ ਵਿਆਹ ਤੇ ਲਾਉਣੇ ਸੀ ਉਹਨੇ ਲਾਤੇ ਆ, ਹੁਣ ਨਹੀਂ ਉਹਨੇ ਸਾਥ ਸੂਥ ਦੇਣਾ।
ਚੱਲ ਨਾ ਸਾਥ ਦੇਵੇ ਤਾਂ ਸਭ ਤੋਂ ਵਧੀਆ, ਸਾਡਾ ਦਾਅ ਲੱਗ ਜੂਗਾ।
ਓਏ ਆਹੋ, ਇਹ ਤਾਂ ਤੇਰੀ ਗੱਲ ਸਹੀ ਆ, ਪਰ ਹੁਣ ਇਹ ਆ ਵੀ ਕਿਤੇ ਬਾਹਰ ਅੰਦਰ ਦੇ ਕਾਗਜ਼ ਕੂਗਜ਼ ਲਾਊਗਾ ਤੇ ਫੇਰ ਇਹਨੇ ਰੇਂਜ 'ਚ ਆਉਣਾ, ਇੱਦਾਂ ਨਹੀਂ ਆਉਣਾ ਇਹਨੇ।
ਆਹੋ। ਚੱਲ ਹੁਣ ਤੇ ਉਦੋਂ ਦਾ ਨਾ ਆਉਣੋਂ ਵੀ ਘਟ ਗਿਆ ਵਾ ਵੀ ਮੈਂ ਜਾਵਾਂ ਉਹਨਾਂ ਦੇ ਘਰ। ਤੇ ਹੈ ਹੀ ਆਪਣੇ ਥਾਂ ਸੱਚੇ ਹਾਂ, ਇੰਨੇ ਪੈਸੇ ਵਿਆਜ ਤੋਂ ਬਿਨਾਂ ਜਾਂ ਪੈਲੀ ਤੋਂ ਬਿਨਾਂ ਦਿੱਤੇ ਜਾਂਦੇ ਆ?
ਓਏ ਆਹੋ, ਇਹ ਤਾਂ ਤੇਰੀ ਗੱਲ ਸਹੀ ਆ।
ਅੱਜ ਕੱਲ੍ਹ ਤੇ ਸਕੇ ਭੈਣ ਭਰਾਵਾਂ ਤੇ ਯਕੀਨ ਹੈ ਨਹੀਂ ਆ। ਜਾਂ ਤੇ ਇਹਦਾ ਪਿਓ ਹੁੰਦਾ ਥੋੜਾ ਬਹੁਤਾ ਤੁਸੀਂ ਯਕੀਨ ਕਰ ਲੈਂਦੇ। ਗਾੜੀ ਮੁੰਡਾ ਵਾ, ਕੀ ਪਤਾ ਉਹਦੇ ਮਨ ਵਿੱਚ ਕੀ ਚੱਲਦਾ, ਉਹਨੇ ਗਾੜੀ ਸਾਨੂੰ ਦਿੱਤੇ ਪੈਸੇ ਵਾਪਸ ਕਰਨੇ ਵੀ ਸੀ ਕਿ ਨਹੀਂ ਕਰਨੇ।
ਹੈ ਵੀ ਇੱਦਾਂ ਦਾ ਵਾ ਨਾ, ਝੱਟ ਹੀ ਮੁੱਕਰ ਜਾਂਦਾ ਗੱਲ ਕਰਕੇ।
ਆਹੋ, ਪਰ ਨਾ ਤੁਹਾਡੀ ਭੈਣ ਦੀ ਆਕੜ ਦੀ ਮੈਨੂੰ ਆਉਣ ਡਈ ਆ। ਵੇਖ ਲਓ ਉਧਰੋਂ ਹੋ ਕੇ ਚਲ ਗਈ ਆ, ਇੱਧਰ ਆਉਣ ਦਾ ਉਹਨੇ ਇੱਕ ਵਾਰ ਨਾਂ ਨਹੀਂ ਲਿਆ ਵੀ ਮੈਂ ਇੱਧਰ ਆਉਣਾ ਵਾ। ਕੋਈ ਗੱਲ ਨਹੀਂ, ਕਿਤੇ ਲੋੜ ਪੈਣੀ ਆ ਭਰਾ ਦੀ।
ਉਹ ਚੱਲ ਜੇ ਰਮਨ ਉਹਦੇ ਦਿਲ ਦੇ ਵਿੱਚ ਗੁੱਸਾ ਸੀ ਤੇ ਲਵਲੀ ਨੂੰ ਨਾਲ ਲੈ ਕੇ ਆਈਂਦੀ।
ਕੱਲੀ ਆ ਜਾਂਦੀ, ਮੈਂ ਕਿਹੜੀ ਤਲਵਾਰ ਫੜੀ ਸੀ ਵੀ ਧੌਣ ਲਾ ਦੇ ਲੱਗੀ ਹਾਂ ਉਹਦੀ। ਆਉਂਦੀ ਸੱਤ ਕ ਸੱਤ ਕਰਦੀ, ਮੈਂ ਚਾਹ ਪਾਣੀ ਪਿਆਲਦੀ। ਉਦਣ ਮੈਨੂੰ ਵੀ ਗੁੱਸਾ ਚੜ ਗਿਆ ਜਦੋਂ ਉਹਨੇ ਹਿੱਸਾ ਮੰਗਿਆ ਸੀਗਾ। ਤੇ ਐਡੀ ਤਾਂ ਕਰਪਟ ਮੈਂ ਵੀ ਹੈ ਨਹੀਂ ਵੀ ਘਰ ਆਈ ਦਾ ਆਦਰ ਸਤਿਕਾਰ ਨਾ ਕਰਦੀ ਮੈਂ। ਆਉਂਦੀ ਤਾਂ ਸਹੀ, ਆਣ ਕੇ ਵੇਖਦੀ। ਪਰ ਉਹਨੇ ਤਾਂ ਸਾਨੂੰ ਬਗਾਨੇ ਸਮਝ ਛੱਡਿਆ। ਇਹ ਨਹੀਂ ਸੋਚਿਆ ਵੀ ਉਹ ਭਰਾ ਭਰਜਾਈ ਨਹੀਂ ਹੈਗੇ, ਇਹ ਵੀ ਭਰਾ ਭਰਜਾਈ ਵਿੱਚ ਸ਼ਾਮਲ ਹੋਣੇ ਚਾਹੀਦੇ ਆ। ਕੋਈ ਨਹੀਂ, ਕਰ ਲੈ ਮਰਜ਼ੀਆਂ, ਕਿੰਨਾ ਕੁ ਚਿਰ ਕਰੂਗੀ। ਗਵਾਂਢ ਤੇ ਅਸੀਂ ਆ, ਲੋੜ ਤੇ ਵੇਲੇ ਵੇਲੇ ਸਾਡੀ ਪੈਣੀ ਆ। ਐਡੀ ਦੂਰੋਂ ਤਾਂ ਐਡੀ ਛੇਤੀ ਉਹ ਆ ਨਹੀਂ ਚੱਲੀ।
ਰਮਨ ਛੱਡ ਉਹਦੀਆਂ ਗੱਲ, ਨਹੀਂ ਆਈ ਤੇ ਨਹੀਂ ਸਹੀ। ਜੇ ਉਹਨੇ ਆਪਣੇ ਭੈਣ ਭਰਾ ਸਮਝਦੀ ਤੇ ਸਾਡੇ ਘਰੋਂ ਹੋ ਕੇ ਜਾਂਦੀ। ਉਹ ਤੇ ਸ਼ਰੇਆਮ ਉਹਨਾਂ ਦੀ ਮਦਦ ਕਰਨ ਡਈ ਆ, ਤੈਨੂੰ ਵੀ ਇਸ ਗੱਲ ਦਾ ਪਤਾ ਵਾ ਵੀ ਰਾਤ ਦਿਨ ਉਹਨਾਂ ਦਾ ਫੋਨ 'ਤੇ ਗੱਲਾਂ ਬਾਤਾਂ ਕਰਦੀ ਆ, ਸਾਨੂੰ ਵੀ ਅੱਗੇ ਫੋਨ ਕਰਦੀ ਉਹ ਵੀ ਹਟ ਗਈ ਆ।
ਚੱਲ ਉਹ ਤਾਂ ਸਾਰੀਆਂ ਗੱਲਾਂ ਛੱਡੋ, ਇੱਕ ਗੱਲ ਵਾ ਵੀ ਪੈਲੀ ਉਹਦੀ ਕਿਸ ਤਰੀਕੇ ਨਾਲ ਹੀ ਆਪਣੇ ਕਬਜ਼ੇ ਵਿੱਚ ਕਰਨੀ ਆ। ਭੂਆ ਆਵੇ ਜਾਂ ਨਾ ਆਵੇ, ਉਹਦਾ ਮੈਨੂੰ ਕੋਈ ਮਤਲਬ ਨਹੀਂ ਹੈਗਾ ਹੁਣ।
ਰਮਨ ਇੱਦਾਂ ਕਿੱਦਾਂ ਉਹਦੀ ਕਬਜ਼ੇ ਕਰ ਲਾਂਗੇ?
ਕੋਈ ਗੱਲ ਨਹੀਂ, ਤੁਸੀਂ ਬਾਹਰ ਧਿਆਨ ਰੱਖਿਓ। ਅਕਸਰ ਘਰ ਉਹਨੇ ਬਣਾਉਣਾ ਹੀ ਆ, ਪੁਰਾਣੇ ਘਰ ਵਿੱਚ ਨਹੀਂ ਬੈਠੇ ਰਹਿਣਾ। ਪੈਸਿਆਂ ਦੀ ਲੋੜ ਪੈਣੀ ਆ, ਹੋਰ ਕੋਈ ਨਾ ਐਵੇਂ ਇੱਥੇ ਮਾਰ ਕੇ।
ਓਏ ਆ ਬਾਕੀ ਇਹ ਆ ਰਮਨ, ਜੇ ਤਾਂ ਮੀਂਹ ਹਨੇਰੀ ਆਉਂਦੀ ਆ, ਪ੍ਰਾਹੁਣਾ ਆਇਆ ਤੇ ਬਿਠਾਲਣਾ ਕਿੱਥੇ ਆ?
ਉਹੀ ਤਾਂ ਗੱਲ ਵਾ, ਤਾਂ ਹੀ ਤਾਂ ਮੈਂ ਕਹਿਣ ਡਈ ਆ ਤੁਹਾਨੂੰ।
ਨਹੀਂ, ਮੈਂ ਤਾਂ ਧਿਆਨ ਰੱਖੂੰਗਾ। ਅੱਗੇ ਨਾ ਬਾਹਰ ਜਾ ਕੇ ਬੰਬੀ ਤੇ ਮੇਰੇ ਨਾਲ ਗੱਲਾਂ ਗੁੱਲਾਂ ਕਰਦਾ ਹੁੰਦਾ ਸੀ ਉਹ, ਜਦੋਂ ਦਾ ਹੁਣ ਮੈਂ ਗੱਲ ਕੀਤੀ ਹੈ ਨਾ ਥਾਂ ਥੂੰ ਦੀ, ਉਦੋਂ ਦਾ ਹੁਣ ਘੱਟ ਬੋਲਦਾ ਵਾ।
ਚੱਲ ਕੋਈ ਗੱਲ ਨਹੀਂ, ਫਿਕਰ ਨਾ ਕਰੋ ਤੁਸੀਂ। ਤੇ ਮੈਂ ਵੀ ਚਲੋ ਵੇਖ ਲਾਂ ਕੰਮ ਧੰਦਾ ਕਰਨ ਵਾਲਾ ਸੀਗਾ ਅੰਦਰ ਦਾ। ਅਲਮਾਰੀ ਮੇਰਾ ਇਰਾਦਾ ਸਾਫ਼ ਕਰਨਾ, ਅੱਜ ਠੰਡਾ ਵਾ, ਮੀਂਹ ਜਿਹਾ ਬਾਹਰ ਪਿਆ ਵਾ, ਕੱਪੜੇ ਸੈੱਟ ਕਰਕੇ ਰੱਖ ਲਾਂ ਹਨਾ।
ਚੱਲ ਵੇਖ ਲਾ ਤੂੰ, ਕਰ ਲਾ ਕਰ ਲਾ ਆਪਣਾ ਕੰਮ।
ਕੰਮ ਤੇ ਅਸੀਂ ਬੜੇ ਕੀਤੇ ਸੀ, ਪਰ ਇਹ ਆ ਵੀ ਮੁੰਡੇ ਸਾਡੇ ਨੇ ਕੰਮ ਖਰਾਬ ਕਰਤਾ, ਨਹੀਂ ਤੇ ਪੈਲੀ ਉਦੋਂ ਸਾਡੀ ਰੇਂਜ 'ਚ ਆ ਜਾਣੀ। ਚੱਲ ਜੇ ਉਦੋਂ ਨੂੰ ਆਈ ਤੇ ਹੁਣ ਕਿਤੇ ਆ ਜਾਊਗਾ, ਆਊਗਾ ਤਾਂ ਸਹੀ ਨਾ ਕਦੀ ਨਾ ਕਦੀ ਰੇਂਜ 'ਚ।
ਚੱਲ ਬਣ ਹੀ ਗਈ ਆ ਚਾਹ। ਪੀਨੀ ਆ ਘੁੱਟ।
ਮੰਮੀ ਬਣ ਗਈ ਚਾਹ?
ਆਹੋ ਚਾਹ ਤੇ ਬਣ ਗਈ ਆ।
ਲੈ ਆਉਂਦੇ ਪਾ ਕੇ।
ਵੇ ਤੈਨੂੰ ਚਾਹ ਵੀ ਪਿਆਲਦੀ ਆ, ਪਹਿਲਾਂ ਸੁਣ ਮੇਰੀ ਗੱਲ, ਕਿਸੇ ਬੰਨੇ ਲੱਗਣਾ ਤੂੰ ਕਿ ਨਹੀਂ ਲੱਗਣਾ?
ਹਾਂਜੀ ਹਾਂਜੀ। ਮੰਮੀ ਕਾਗਜ਼ ਲਾਏ ਤਾਂ ਹੈਗੇ, ਹੁਣ ਮੈਂ ਕੀ ਕਰਾਂ ਦੱਸੋ?
ਕਾਗਜ਼ ਤੂੰ ਲਾਏ ਆ ਤੇ ਪੈਣਾ ਹੀ ਪੈਣਾ ਵਾ, ਫੇਰਾ ਮਾਰ, ਯਾਰਾਂ ਦੋਸਤਾਂ ਨਾਲ ਤੁਰਿਆ ਫਿਰਦਾ ਵਾ।
ਗੱਲ ਪੈ ਜਾਣਾ ਜਾ ਕੇ। ਉਹ ਸ਼ਹਿਰ ਜਾਣਾ ਨਾ, ਹੋ ਗਏ ਉਹਨਾਂ ਨਾਲੋਂ।
ਵੇ ਜੇ ਤੇਰਾ ਕੰਮ ਨਾ ਨਾ ਬਣਿਆ, ਅਸੀਂ ਕਿੱਥੇ ਮੂੰਹ ਵਿਖਾਲਣਾ ਵਾ? ਲੋਕਾਂ ਨੇ ਤਾਂ ਇੰਨੀਆਂ ਗੱਲਾਂ ਕਰਨੀਆਂ ਵੀ ਮਾਂ ਪਿਓ ਤਾਂ ਇੰਨੀਆਂ ਚਲਾਕੀਆਂ ਕਰਦੇ ਸੀ, ਇੰਨੀਆਂ ਗੱਲਾਂ ਕਰਦੇ ਸੀ, ਤੇ ਆਪਣਾ ਮੁੰਡਾ ਤਾਂ ਕਿਸੇ ਬੰਨੇ ਲੱਗਾ ਨਾ ਇਹਨਾਂ ਕੋ।
ਮੰਮੀ ਬਾਹਰ ਦੇ ਕੰਮ ਇਦਾਂ ਹੀ ਬਣਦੇ ਹੁੰਦੇ ਆ।
ਵੇ ਕਦੋਂ ਬਾਨੇ ਆ? ਤੇਰੇ ਤੋਂ ਨਿੱਕੇ ਚਲ ਗਏ ਆ, ਤੇਰੇ ਵਾਸਤੇ ਕਿਹੜਾ ਜਹਾਜ਼ ਆਉਣਾ ਵਾ ਜਿੱਤੇ ਚੜ ਕੇ ਤੂੰ ਜਾਣਾ ਵਾ?
ਕੋਈ ਗੱਲ ਨਹੀਂ ਮੰਮੀ, ਫੇਰ ਕਰ ਲੈਨੇ ਫੋਨ ਉਹਨਾਂ ਨੂੰ, ਬਾਣੀ ਜਾਊਗੀ ਗੱਲ। ਮੇਰਾ ਕਿਹੜਾ ਨਹੀਂ ਜੀ ਕਰਦਾ ਇੱਥੇ ਵਿਹਲਾ, ਮੈਂ ਵੀ ਘੁੰਮਣ ਡਿਆ ਵਾਂ।
ਘੁੰਮਣ ਤੇ ਡਿਆ ਵਾ ਤੂੰ, ਏਜੰਟ ਵੱਲ ਜਾਇਆ ਕਰ ਵੀ ਮੇਰੇ ਤੋਂ ਬਾਅਦ ਜਿਨ੍ਹਾਂ ਨੇ ਫਾਈਲਾਂ ਲਾਈਆਂ ਉਹਨਾਂ ਦਾ ਕੰਮ ਬਣ ਗਿਆ, ਮੇਰਾ ਕਿਉਂ ਨਹੀਂ ਬਣਦਾ?
ਮੇਰਾ ਲੱਗਦਾ ਏਜੰਟ ਚੇਂਜ ਕਰ ਲਈਏ, ਹੋਰ ਕੋਈ ਨਹੀਂ ਗੱਲ ਬਾਣੀ ਮੈਨੂੰ ਲੱਗਦਾ।
ਆਹੋ ਹੁਣ ਇਹਨੂੰ ਪੈਸੇ ਅੱਧੇ ਦਿੱਤੇ ਆ, ਇਧਰ ਪੈਸੇ ਫਸਾ ਦੇ ਤਾਂ ਦੂਜੇ ਵੱਲ ਤੁਰ ਪਾ।
ਹੁਣ ਮੈਂ ਫਿਰ ਕਿਹੜੇ ਖੂਹ 'ਚ ਪੈ ਜਾ?
ਪਿਓ ਆਪਣੇ ਨਾਲ ਖੜ ਤੇ ਦੋਵੇਂ ਜਾਣੇ ਹੋ ਕੇ ਆਓ, ਉਹਦੀ ਡੰਡ ਲਾ ਕੇ ਆਓ ਵੀ ਕਿਉਂ ਨਹੀਂ ਕੰਮ ਬਣ ਡਿਆ ਸਾਡਾ।
ਉਹ ਗਏ ਸੀ ਮੈਂ ਤੇ ਮੁੰਡਾ ਇੱਕ, ਉਹ ਚੰਗਾ ਪਿਆ ਸੀ ਉਹਨੂੰ ਜਾ ਕੇ।
ਮੁੰਡੇ ਨੂੰ ਹੀ ਖੜੀ, ਆਪਣੇ ਮਾਂ ਪਿਓ ਨੂੰ ਨਾਲ ਨਾ ਖੜੀ ਚੰਗਾ, ਪਿਓ ਨੂੰ ਖੜ ਨਾਲ।
ਤੇ ਤੁਸੀਂ ਚੱਲ ਪੋ, ਤੁਸੀਂ ਕਹੋ ਤੇ ਕੋਈ ਗੱਲ ਨੀ, ਡੈਡੀ ਨਾਲ ਲੈ ਕੇ ਜਾਊਂਗਾ ਫਿਰ ਮੈਂ।
ਮੇਰੀ ਸੁਣ ਲੈ ਗੱਲ, ਲੋਕੀ ਗੱਲਾਂ ਕਰਦੇ ਆ, ਮੈਨੂੰ ਆਉਂਦੀ ਸ਼ਰਮ। ਦਲਜੀਤ ਦਾ ਕੰਮ ਨਹੀਂ ਬਣਿਆ, ਫਲਾਣਾ ਦਲਜੀਤ ਤੋਂ ਨਿੱਕਾ ਹੀ ਉਹ ਬਾਹਰ ਚਲ ਗਿਆ ਵਾ, ਉੱਥੇ ਜਵਾਬ ਮੈਂ ਕੀ ਦਵਾਂ, ਮੈਨੂੰ ਵੀ ਦੱਸ ਨਾ।
ਉਹ ਚੱਲ ਕੋਈ ਗੱਲ ਨਹੀਂ ਮੰਮੀ, ਡੈਡੀ ਨਾਲ ਲੈ ਕੇ ਜਾਂਦੇ ਆ, ਪੁੱਛੀ ਸੀ ਇਹਨੂੰ ਕੀ ਕਹਿੰਦਾ ਅੱਗਿਓਂ।
ਮੈਨੂੰ ਬੜੀ ਖੇਚ ਚੜਦੀ ਉਹ। ਹੁਣ ਕੱਲ ਨੂੰ ਤੇਰਾ ਵਿਆਹ ਵੀ ਕਰਨਾ ਕਿ ਨਹੀਂ ਕਰਨਾ? ਹੁਣ ਨਾ ਕੁੜੀਆਂ ਦੀਆਂ ਇੰਨੀਆਂ ਮਜਾਜਾਂ ਵਾ, ਭਾਵੇਂ ਜ਼ਮੀਨ ਦਸ ਕਿੱਲੇ ਵੀ ਹੋਵੇ ਤਾਂ ਵੀ ਨਹੀਂ ਮੂੰਹ ਕਰਦੀਆਂ।
ਉਹ ਚੱਲ ਬਾਹਰੋਂ ਉਹ ਚੱਲ ਬਾਹਰ ਦੋ ਸਾਲ ਆ ਗਿਆ ਕਿ ਵਿਆਹ ਵੀ ਕਰ ਲਾਂਗੇ, ਕੋਈ ਗੱਲ ਨਹੀਂ, ਬਣ ਜੂਗੀ ਗੱਲ।
ਤੇ ਦੋ ਸਾਲ ਲਾਏਂਗਾ ਤੇ ਵਿਆਹ ਕਰਨਾ ਵਾ, ਮੈਂ ਵੀ ਇੰਨਾ ਚਿਰ ਨਹੀਂ ਕਰਨਾ, ਆਪਣੇ ਪੈਰਾਂ ਤੇ ਖੜਾ ਹੋਵੇਂਗਾ ਤੇ ਫੇਰ ਹੀ ਆ।
ਉਹ ਠੀਕ ਹੈ, ਬਣ ਜੂਗਾ ਕੰਮ, ਚਾਹ ਬਣਾ ਕੇ ਲਿਆਓ ਤੁਸੀਂ।
ਖਰਚੇ ਤੇ ਤੇਰੇ ਇਕੱਲੇ ਦੇ ਮਾਣ ਨਹੀਂਗੇ, ਉੱਤੋਂ ਮੈਡਮ ਆ ਗਈ ਫੇਰ ਕਿੱਥੋਂ ਦੇਣੇ ਆ? ਆਪਣੀ ਕਮਾਈ ਕਰੇਂਗਾ ਤੇ ਜਿੱਦਾਂ ਮਰਜ਼ੀ ਖਰਚਾ ਕਰੀਂ, ਓਨਾ ਚਿਰ ਵਿਆਹ ਨਹੀਂ ਉਹ ਕਰਨਾ ਤੇਰਾ।
ਤਾਇਆ ਜੀ ਘਰੇ ਜੇ?
ਉਹ ਘਰੇ ਹੀ ਆ ਲਵਲੀ, ਆ ਜਾ ਆ ਜਾ, ਆ ਬਹਿ ਮੇਰਾ ਪੁੱਤ।
ਹੋਰ ਸੁਣਾਓ, ਠੀਕ ਠਾਕ?
ਆ ਬਸ ਵਧੀਆ।
ਮੀਂਹ ਵਾਹ ਪੈ ਗਿਆ ਵਾ।
ਮੀਂਹ ਤੇ ਵਾਕਿਆ ਬੜਾ ਪਿਆ ਅੱਜ।
ਆਹੋ। ਦਲਜੀਤ ਗਿਆ ਕਿਤੇ?
ਕੀ ਕਰਦਾ ਆਇਆ ਵਾ? ਦਲਜੀਤ ਬਾਹਰ ਕਿਤੇ ਹੋਣਾ ਵਾ।
ਅੱਛਾ ਅੱਛਾ।
ਹਾਂ।
ਕਰਨਾ ਕੀ ਜੇ, ਇਦਾਂ ਹੀ ਕੰਮ ਧੰਦਾ ਮਾੜਾ ਮੋਟਾ।
ਅੱਛਾ ਅੱਛਾ ਅੱਛਾ।
ਤੇ ਉਹ ਆਇਆ ਸੀ ਮੈਂ ਤੁਹਾਡੇ ਵੱਲ ਵੀ ਜੇ ਕੱਲ ਨੂੰ ਲੋੜ ਪਈ ਤੇ ਫਿਰ ਥੋੜੀ ਬਹੁਤੀ ਮਦਦ ਕਰਿਓ ਹਾਂ ਮੇਰੀ।
ਹਾਂਜੀ ਦੱਸ। ਕਾਹਦੀ?
ਬਾਹਰ ਬੂਰ ਦਾ ਡਿਆ ਵਾਂ ਮੈਂ ਵੇਖਣ, ਜੇ ਤੇ ਗੱਲ ਬਣ ਗਈ ਤੇ ਪਰ ਥੋੜੇ ਬਹੁਤੇ ਦਿੱਤੇ ਆ ਪੈਸੇ ਪਹਿਲਾਂ ਵੀ।
ਅੱਛਾ ਅੱਛਾ।
ਆਹੋ।
ਵੇਖ ਲਵਲੀ, ਗੱਲ ਵਾ ਏਦਾਂ, ਤੇਰੇ ਕਰਕੇ ਮੈਂ ਅੱਗੇ ਵੀ ਬੜੀ ਬੇਇੱਜ਼ਤੀ ਕਰਾਈ ਆ ਤੇ ਹੁਣ ਨੀ ਯਾਰ ਮੇਰੇ ਕੋਲ ਕਰਾਈ ਜਾਂਦੀ।
ਉਹ ਚਲੋ ਮੈਂ ਬਹੁਤੇ ਤੇ ਨਹੀਂ ਕਹਿਣ ਡਿਆ, ਥੋੜ੍ਹੇ ਬਹੁਤੇ ਕਰ ਦਿਓ।
ਹੁਣ ਤੂੰ ਮੈਨੂੰ ਉਦੋਂ ਕਹਿੰਦਾ ਸੀ ਵੀ ਤਾਂ ਆਪਣਾ ਪੈਸੇ ਦਾ ਪਤਾ ਕਰਕੇ ਦਿਓ, ਮੈਂ ਸਾਰਾ ਕੰਮ ਕੀਤਾ ਤੇ ਤੂੰ ਫੇਰ ਮੁੱਕਰ ਗਿਆ ਵੀ ਨਹੀਂ ਮੈਨੂੰ ਵਾਰਾ ਨਹੀਂ ਖਾਂਦੀ।
ਉਹ ਉਦੋਂ ਹਿਸਾਬ ਕਿਤਾਬ ਹੋ ਰਹੀ ਤਾਇਆ ਜੀ, ਹੁਣ ਇਹ ਆ ਵੀ ਜੋਤ ਵਿਆਹੀ ਗਈ ਆ, ਉਹ ਸਿਰ ਤੇ ਬਹੁਤਾ ਭਾਰ ਸੀ, ਉਹ ਲੱਥ ਗਿਆ ਵਾ।
ਉਹ ਚੱਲ ਉਹ ਤੇ ਮੈਂ ਮੰਨਦਾ ਵਾਂ, ਤੇ ਆਪਣੀ ਭੂਆ ਫੁੱਫੜ ਨੂੰ ਇੱਕ ਵਾਰੀ ਭਰਾ ਪੁੱਛ ਲਾ, ਉਹਨੇ ਫੇਰ ਅੱਗੇ ਬੋਲਣੋਂ ਹਟਣਾ ਹਟ ਗਈ ਆ ਤੇ ਉਹਨੇ ਆਖਣਾ ਵੀ ਇਹ ਨਿਆਣਾ ਮੁੰਡਾ ਸੀ, ਤੁਸੀਂ ਇਹਨੂੰ ਆਪਣੇ ਭਾਜੇ 'ਚ ਲਿਆ ਕੇ ਸਾਰੇ ਕੰਮ ਕਰਾਈ ਜਾਂਦੇ ਜੇ।
ਨਹੀਂ, ਥੋੜ੍ਹੇ ਬਹੁਤੇ ਤੇ ਉਹਨਾਂ ਕੋਲ ਵੀ ਲਵਾਂਗਾ, ਪਰ ਇੰਨੇ ਨਹੀਂ ਨਾ ਨਿਕਲਣੇ ਉਹਨਾਂ ਕੋਲ ਵੀ।
ਕਿੰਨੇ ਕੁ ਪੈਸੇ ਦੀ ਲੋੜ ਵਾ?
ਇਹ ਸਾਰੇ ਪੱਚੀ ਕੁ ਲੱਖ ਰੁਪਈਆ ਲੱਗਣਾ ਵਾ।
ਅੱਛਾ।
ਤੇ ਇਹ ਆ ਵੀ ਤਿੰਨ ਚਾਰ ਲੱਖ ਰੁਪਈਆ ਉਹਨਾਂ ਨੂੰ ਦੇ ਦਿੱਤਾ ਵਾ, ਤੇ ਬਾਕੀ ਆਂਦੇ ਵੀ ਜਦੋਂ ਕੰਮ ਹੋ ਜਾਊਗਾ ਤੇ ਬਾਕੀ ਫਿਰ ਤੁਹਾਨੂੰ ਦੇਣੇ ਪੈਣੇ ਆ ਸਾਰੇ ਹੀ।
ਅੱਛਾ।
ਇਹ ਆ ਵੀ ਵੇਖ ਲਿਓ ਜੇ ਕਿਤੇ ਜ਼ੋਰ ਪਊਗਾ ਤੇ।
ਵੇਖ ਲਵਲੀ, ਮੈਂ ਕਰੂੰਗਾ ਆਪਣੇ ਘਰ ਸਲਾਹ ਵੀ ਲਵਲੀ ਆਇਆ ਸੀ ਤੇ ਆਹ ਗੱਲ ਕਹਿੰਦਾ ਵਾ। ਤੈਨੂੰ ਵੀ ਪਤਾ ਵਾ ਵੀ ਘਰਾਂ 'ਚ ਇੰਨੇ ਪੈਸੇ ਕਿੱਥੋਂ ਆਉਂਦੇ ਆ। ਹੁਣ ਤੇਰੀ ਤਾਈ ਨੂੰ ਕਹਿਣਾ ਵਾ ਵੀ ਕਿਤੇ ਉਹ ਆਪਣੇ ਪੇਕਿਆਂ ਤੋਂ ਪਤਾ ਪੁਤਾ ਕਰ ਵੀ ਇੰਨੇ ਕੁ ਪੈਸੇ ਦੀ ਲੋੜ ਵਾ, ਠੀਕ ਹੈ ਕਿ ਨਹੀਂ? ਤੇ ਕੋਈ ਗੱਲ ਨਹੀਂ, ਕਰ ਦਿੰਦੇ ਹਾਲੇ ਦਾ।
ਤਾਇਆ ਜੀ ਕੋਈ ਗੱਲ ਨਹੀਂ, ਤੁਸੀਂ ਸਲਾਹ ਕਰ ਲਓ, ਅਜੇ ਲੋੜ ਨਹੀਂ ਗਾ ਉੱਦਾਂ ਮੈਨੂੰ ਲੋੜ ਪੈਣੀ ਆ ਮੈਨੂੰ ਦੋਵਾਂ ਤਿੰਨਾਂ ਮਹੀਨਿਆਂ ਨੂੰ। ਇਹ ਆ ਵੀ ਉਦੋਂ ਨੂੰ ਹੱਲ ਹੋਇਆ ਹੋਊਗਾ ਤੇ ਚੱਲ ਵਧੀਆ ਗੱਲ ਆ। ਕੀ ਪਤਾ ਜੇ ਗੱਲ ਬਣ ਗਈ ਤੇ ਮੈਂ ਚੱਲ ਜਾਣਾ ਵਾ ਫਿਰ, ਤੇ ਮਗਰੇ ਫਿਰ ਦਲਜੀਤ ਨੂੰ ਵੀ ਸੱਦ ਲਾਂਗੇ। ਚੰਗੀ ਆ ਕੰਟਰੀ ਜਿੱਥੇ ਜਾਣਾ ਵਾ ਉੱਦਾਂ।
ਗੱਲ ਵਾ ਲਵਲੀ ਇੱਦਾਂ ਵੀ ਅਸੀਂ ਸਾਰੇ ਪੈਸੇ ਤੇ ਨਹੀਂ ਤੈਨੂੰ ਦੇ ਸਕਦੇ, ਤੇ ਇੱਦਾਂ ਵੀ ਅੱਧੇ ਪੈਸੇ ਤੈਨੂੰ ਕਰ ਦਿੰਦੇ ਆ, ਬਾਕੀ ਤੈਨੂੰ ਇਸ ਗੱਲ ਦਾ ਪਤਾ ਵੀ ਦਲਜੀਤ ਦੇ ਵੀ ਅਸੀਂ ਪੈਸੇ ਲਾਏ ਆ, ਠੀਕ ਹੈ ਕਿ ਨਹੀਂ?
ਹਾਂਜੀ। ਹਾਂਜੀ। ਹੂੰ ਹੂੰ ਹਾਂਜੀ ਹਾਂਜੀ।
ਅੱਧੇ ਫਿਰ ਤੈਨੂੰ ਕਦੇ ਮੈਂ ਚੁੱਕ ਚੱਕ ਕੇ ਦੇ ਦੂੰਗਾ।
ਉਹ ਆਹੋ ਚਲੋ ਵੇਖ ਲਾਂਗੇ ਫਿਰ, ਵਿਆਜ ਵੀ ਉਤਾਰ ਲਾਂਗੇ, ਕੀ ਕਰਨਾ ਫਿਰ।
ਓਏ ਆਹੋ, ਮੈਂ ਤਾਂ ਹੀ ਤੈਨੂੰ ਦੱਸਤਾ ਨਾ ਪਹਿਲਾਂ ਹੀ।
ਉੱਦਾਂ ਇਹ ਆ ਵੀ ਕੰਮ ਕੁੰਮ ਤੇ ਆਂਦੇ ਠੀਕ ਹੀ ਆ ਉੱਥੇ, ਜੇ ਮਿਲ ਗਿਆ ਜਾਂਦਿਆਂ ਨੂੰ ਤੇ ਚੱਲ ਇਹ ਆ ਵੀ ਕੀ ਪਤਾ ਲੱਥ ਹੀ ਜਾਣ ਸਾਲ ਖੰਡ 'ਚ।
ਲਵਲੀ, ਜਿਹੜੇ ਵਿਆਜੀ ਪੈਸੇ ਆ ਨਾ, ਇਹ ਨਹੀਂ ਪੁੱਤ ਲੱਥਦੇ ਹੁੰਦੇ।
ਉਹ ਆਹੋ, ਪਰ ਹੁਣ ਜਾਣਾ ਤੇ ਹੈ ਹੀ ਆ ਨਾ ਤਾਇਆ ਜੀ ਕਿਸੇ ਬੰਨੇ।
ਉਹ ਜਾਣਾ ਤਾਂ ਹੈ ਹੀ ਆ, ਪਰ ਹੁਣ ਜਿਹਦੇ ਕੋਲ ਫੜ ਕੇ ਦੇਣੇ, ਕੀ ਪਤਾ ਉਹਨੇ ਵਿਆਜੀ ਦੇਣੇ ਆ ਕਿ ਪੈਲੀ ਤੇ ਦੇਣੇ ਆ ਕਿ ਕਿੱਦਾਂ ਦੇਣੇ ਆ।
ਚਲੋ ਕੋਈ ਗੱਲ ਨਹੀਂ, ਉਹ ਤੇ ਵੇਖ ਲਾਂਗੇ ਬਾਅਦ ਚੋਂ, ਤੇ ਕਰਿਓ ਤੁਸੀਂ ਸਲਾਹ ਤੇ ਫਿਰ ਮੈਨੂੰ ਦੱਸਿਓ ਹੈਂ।
ਚੱਲ ਮੈਂ ਤੈਨੂੰ ਦੱਸ ਦੂੰਗਾ ਫਿਰ।
ਆਹੋ, ਤਾਈ ਹੋਣੀ ਤੇ ਹੈ ਨਹੀਂ ਘਰ, ਤੇ ਉਹ ਲੱਭੇ ਨਹੀਂ ਮੈਨੂੰ ਕਿਤੇ ਵੀ।
ਹਾਂ, ਤਾਈ ਤੇਰੀ ਨੇ ਕਿੱਥੇ ਜਾਣਾ ਵਾ, ਲਾਗੇ ਨਾ ਗੁਆਂਢੀਆਂ ਦੇ ਘਰ ਗਈ ਆ, ਤੇ ਤੂੰ ਬਹਿ ਤੇ ਉਹਨੂੰ ਮੈਂ ਆਵਾਜ਼ ਮਾਰਦਾ ਤੇ ਫਿਰ ਚਾਹ ਪੀਨੇ ਪਿਓ ਪੁੱਤ ਬਹਿ ਕੇ।
ਅੱਛਾ ਅੱਛਾ। ਉਹ ਨਹੀਂ ਨਹੀਂ ਤਾਇਆ ਜੀ, ਮੈਨੂੰ ਜਾਣ ਦਿਓ ਤੁਸੀਂ, ਮੀਂਹ ਪੈਣ ਡਿਆ, ਮੈਂ ਵੇਖਾਂ ਉੱਧਰ।
ਹਾਂ, ਚੱਲ ਵੇਖ ਲੈ ਫਿਰ ਤੇਰੀ ਮਰਜ਼ੀ।
ਆਹੋ, ਕਰਕੇ ਸਲਾਹ ਤੇ ਮੈਨੂੰ ਦੱਸ ਦਿਓ ਹੈਂ।
ਲੈ ਬਈ, ਅੱਜ ਹੀ ਸਲਾਹਾਂ ਕਰਨ ਡੇ ਮੈਂ ਤੇ ਰਮਨ, ਆ ਗਿਆ ਰੇਂਜ 'ਚ। ਮੇਰਾ ਇਰਾਦਾ ਇੱਦਾਂ ਕਰਦਾ ਵਾਂ, ਨਾਲੇ ਤਾਂ ਰਮਨ ਨੂੰ ਖੁਸ਼ਖਬਰੀ ਦਿੰਦਾ ਵਾਂ ਤੇ ਨਾਲੇ ਇਹ ਆ ਵੀ ਇਹੋ ਜਿਹਾ ਕੰਮ ਕਰਦੇ ਆ ਵੀ ਸੱਪ ਵੀ ਮਰ ਜੇ ਤੇ ਲਾਠੀ ਵੀ ਬਚ ਜੇ, ਇੱਦਾਂ ਹੀ ਕਰਦਾ।
ਅੱਜ ਨਾ ਮੌਸਮ ਠੰਡਾ ਜਿਹਾ ਵਾ, ਮੇਰਾ ਇਰਾਦਾ ਬਣ ਡਿਆ ਵੀ ਇਹਨਾਂ ਨੂੰ ਕਵਾਂ ਪਿੰਡੋਂ ਨਾ ਹੋ ਕੇ ਆਈਏ। ਕਿੰਨਾ ਚਿਰ ਹੋ ਗਿਆ, ਪਹਿਲਾਂ ਝੋਨੇ ਲਾਉਂਦੇ ਰਹੇ, ਫਿਰ ਗਰਮੀ ਇੰਨੀ ਸੀ, ਤਾਂ ਅੱਜ ਮੀਂਹ ਦੇ ਨਾਲ ਨਾ ਫਰਕ ਪਿਆ ਵਾ। ਪੁੱਛਦੀ ਆ, ਜੇ ਮੰਨ ਜਾਣਗੇ ਨਾ ਜਾ ਕੇ ਹੋ ਹੀ ਆਉਂਦੇ ਆ।
ਲੈ ਆ ਹੀ ਗਏ, ਚੰਗਾ ਹੋਇਆ।
ਰਮਨ, ਤੈਨੂੰ ਇੱਕ ਖੁਸ਼ਖਬਰੀ ਦੇਣੀ ਸੀ।
ਹਾਂਜੀ। ਖੁਸ਼ਖਬਰੀ? ਉਹ ਕਾਹਦੀ?
ਖੁਸ਼ਖਬਰੀ ਇਹ ਹੀ, ਉਹ ਲਵਲੀ ਆਇਆ ਸੀ ਮੇਰੇ ਵੱਲ।
ਅੱਛਾ।
ਮੈਨੂੰ ਕਹਿੰਦਾ ਸੀ ਵੀ ਤਾਇਆ ਜੀ, ਮੈਂ ਤੁਹਾਡੇ ਵੱਲ ਕੰਮ ਆਇਆ ਵਾਂ।
ਕੰਮ ਆਇਆ ਵਾ? ਹੁਣ ਕਿਹੜਾ ਕੰਮ ਪੈ ਗਿਆ?
ਤੇ ਮੈਂ ਕਿਹਾ ਕੰਮ ਦੱਸ ਪੁੱਤ, ਜੇ ਤੇ ਮੇਰੇ ਕਰਨ ਵਾਲਾ ਹੋਊ ਤੇ ਅਸੀਂ ਕਰ ਦਾਂਗੇ, ਤੇ ਜੇ ਨਾ ਹੋਇਆ ਤੇ ਫੇਰ ਨਹੀਂ ਵੀ ਅਸੀਂ ਕਰ ਸਕਦੇ।
ਹੂੰ ਹੂੰ।
ਨਹੀਂ ਨਹੀਂ, ਤੁਸੀਂ ਕਰ ਸਕਦੇ ਜੇ।
ਹੂੰ।
ਮੈਨੂੰ ਕਹਿੰਦਾ ਵੀ ਮੈਂ ਨਾ ਬਾਹਰ ਦੇ ਲਾਏ ਕਾਗਜ਼ ਤੇ ਮੈਨੂੰ ਪੱਚੀ ਕੁ ਲੱਖ ਰੁਪਈਆ ਚਾਹੀਦਾ।
ਅੱਛਾ। ਪੱਚੀ ਲੱਖ?
ਹਾਂ।
ਫਿਰ ਤੁਸੀਂ ਕੀ ਕਿਹਾ?
ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਰਮਨ ਨਾਲ ਕਰਕੇ ਸਲਾਹ ਤੇ ਫਿਰ ਦੱਸਣਾ।
ਲੈ ਆਹ ਤੇ ਨਾ ਵਧੀਆ ਕੰਮ ਬਣਿਆ। ਵੇਖ ਲੋ, ਜਿਹੜਾ ਕੰਮ ਹੋਣਾ ਹੋਵੇ ਨਾ ਪਹਿਲਾਂ ਪਤਾ ਲੱਗ ਜਾਂਦਾ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ ਵੀ ਕਿੱਦਾਂ ਰੇਂਜ ਵਿੱਚ ਆਉਣਗੇ। ਮਹਾਰਾਜ ਕੰਮ ਬਣਾਉਣ ਵਾਲਾ ਜੇ। ਵੇਖ ਲੋ, ਘਰ ਆਇਆ ਜੇ ਹੁਣ ਪੈਸੇ ਮੰਗਣ। ਇਹ ਮੌਕਾ ਨਾ ਸੁੱਕਾ ਜਾਣ ਨੀਗਾ ਦੇਣਾ।
ਰਮਨ ਇਹ ਪਹਿਲੋਂ ਸਾਰੇ ਪਾਸਿਓਂ ਭੌਂ ਭਾ ਕੇ ਫੇਰ ਸਾਡੇ ਵੱਲ ਆਇਆ ਵਾ।
ਮੇਰੀ ਗੱਲ ਸੁਣੋ, ਉਹ ਭੂਆ ਜਿਹੜੀ ਆ ਉਹ ਦਿੰਦੀ ਆ ਪੈਸੇ? ਕਦੀ ਵੀ ਨਹੀਂ। ਉਹਨੂੰ ਵੀ ਪਤਾ ਵਾ ਵੀ ਮੇਰੇ ਨਿਆਣੇ ਬਾਹਰ ਕਮਾਈ ਕਿੱਦਾਂ ਕਰਨ ਡਏ ਆ। ਉਹਨੇ ਥੋੜੇ ਬਹੁਤੇ ਲਾਤੇ, ਕੁਛ ਕੀ ਪਤਾ ਕਰਜ਼ਾ ਕੁਰਜ਼ਾ ਚੁੱਕ ਕੇ ਨਹੀਂ ਦਿੱਤਾ, ਉਹ ਸਾਨੂੰ ਥੋੜਾ ਦੱਸਣਾ ਉਹਨੇ।
ਓਏ ਆਹੋ, ਇਹ ਤਾਂ ਤੇਰੀ ਗੱਲ ਠੀਕ ਆ। ਬਾਕੀ ਇਹ ਆ ਵੀ ਇੰਨੀ ਮਦਦ ਥੋੜ੍ਹੀ ਉਹਨੇ ਕਰਨੀ ਆ, ਕਿਤੇ ਪੰਜਾਹ ਸੱਠ ਹਜ਼ਾਰ ਰੁਪਈਏ ਦੀ ਮਦਦ ਕਰ ਦੂਗੀ ਇਹਦੀ।
ਆਹੋ, ਪੰਜੀ ਲੱਖ ਵੀ ਬੜਾ ਵਾ, ਕਿੱਲੇ ਦਾ ਮੁੱਲ ਵਾ।
ਤੇ ਹੁਣ ਦੱਸ ਫਿਰ ਕਿੱਦਾਂ ਕਰੀਏ?
ਮੇਰੀ ਸੁਣੋ ਗੱਲ, ਉਹਨੂੰ ਕਹੋ ਵੀ ਕਿੱਲਾ ਦੇ ਦੇ ਜੇ ਪੰਜੀ ਲੈਣਾ, ਕਿ ਜਾਂ ਵਿਆਜੀ ਦੇਈਏ। ਵਿਆਜ ਕਿੱਥੋਂ ਇਹਦੇ ਕੋਲ ਲੱਥਣਾ ਵਾ? ਵਿਆਜ ਨਹੀਂ ਜੇ ਇਹਨੇ ਦੇਣਾ।
ਉਹ ਮੇਰਾ ਇਰਾਦਾ ਇਹ ਸੀ ਇਹਨੂੰ ਦਿੰਦੇ ਆ ਵਿਆਜੀ ਪੈਸੇ ਤੇ ਦੋਵਾਂ ਕਿੱਲਿਆਂ ਦਾ ਇਹਦਾ ਕਰ ਲੈਂਦੇ ਆ ਵੀ ਜੇ ਤੂੰ ਇੰਨੀ ਚਿਰ ਤੱਕ ਸਾਨੂੰ ਪੈਸੇ ਦੇ ਦੇਗਾ ਤੇ ਠੀਕ ਆ, ਤੇ ਜੇ ਨਹੀਂ ਤੇ ਤੈਨੂੰ ਦੋਵਾਂ ਕਿੱਲਿਆਂ ਦੀ ਰਜਿਸਟਰੀ ਕਰਨੀ ਪਊਗੀ।
ਹੂੰ। ਚੱਲ ਇਹ ਤਾਂ ਗੱਲ ਸਾਰਿਆਂ ਤੋਂ ਵਧੀਆ, ਪੈਸੇ ਨਹੀਂ ਮੋੜਨੇ, ਜਾਂਦਿਆਂ ਥੋੜਾ ਕਮਾਉਣ ਡੈ ਪੈਣਾ ਲੱਖਾਂ ਉਹਨੇ।
ਰਮਨ, ਪੱਚੀ ਲੱਖ ਦਾ ਪਤਾ ਵਿਆਜ ਕਿੰਨਾ ਬਣਨਾ ਵਾ?
ਚੱਲ ਕੋਈ ਨਹੀਂ, ਲਿਖਾ ਲਓ ਤੁਸੀਂ, ਪਰ ਇਹ ਮੌਕਾ ਜਾਣ ਨਾ ਦਿਓ। ਇਹ ਮਹਾਰਾਜ ਨੇ ਮਸਾਂ ਹੀ ਸੁਣੀ ਜੇ ਸਾਡੀ ਹੁਣ।
ਚੱਲ ਉਹਨੂੰ ਕਹਿੰਦਾ ਵਾ ਵੀ ਕੋਈ ਗੱਲ ਨਹੀਂ, ਮੈਂ ਕੀਤੀ ਆ ਤੇਰੀ ਤਾਈ ਨਾਲ ਸਲਾਹ ਤੇ ਉਹ ਕਹਿੰਦੀ ਆ ਵੀ ਕੋਈ ਦੇ ਦਿੰਦੇ ਆ ਪੈਸੇ।
ਇਹ ਨਾ ਨਾ ਕਿ ਉਹ ਪੈਲੀ ਪੁਲੀ ਦਾ ਤੂੰ ਕਿਉਂ ਪੁੱਤ, ਸਾਨੂੰ ਵੀ ਤੇਰੇ ਤੇ ਤਰਸ ਆਉਂਦਾ ਵਾ, ਚੱਲ ਕੋਈ ਗੱਲ ਨਹੀਂ ਦੇ ਦਿੰਨੇ ਆ।
ਮੇਰਾ ਤਾਂ ਇਰਾਦਾ ਬਣ ਡਿਆ ਵਾ ਵੀ ਇਹਨੂੰ ਇਹ ਕਵਾਂ ਵੀ ਕੁਛ ਤੈਨੂੰ ਅਸੀਂ ਦੇ ਦਿੰਦੇ ਆ ਤੇ ਕੁਛ ਅਸੀਂ ਤੈਨੂੰ ਵਿਆਜੀ ਲੈ ਦਿੰਦੇ ਆ, ਵੀ ਅਸੀਂ ਵੀ ਆਪਣੇ ਮੁੰਡੇ ਨੂੰ ਬਾਹਰ ਭੇਜਣਾ ਵਾ। ਜੇ ਮੈਂ ਸਾਰੇ ਦੇ ਦਿੱਤੇ ਨਾ ਵੀ ਅਸੀਂ ਦਿੱਤੇ ਆ, ਤੇ ਤੈਨੂੰ ਪਤਾ ਭੈਣ ਸਾਡੀ ਦਾ ਤਾਂ ਅੱਗੇ ਮੂੰਹ ਐਡਾ ਵਾ, ਉਹਨੇ ਆਣਾ ਇਹਦੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ, ਤੇ ਇੱਦਾਂ ਕਰ ਲਈਏ।
ਜਿੱਦਾਂ ਵੀ ਤੁਸੀਂ ਕਰਨੀ ਆ ਨਾ ਕਰ ਲਓ।
ਬਾਕੀ ਰਮਨ ਕੰਮ ਤੇ ਆ ਗਿਆ ਸਾਰਾ ਸੈੱਟ, ਹੁਣ ਮੁੰਡੇ ਆਪਣੇ ਨੂੰ ਸਮਝਾ।
ਕੋਈ ਗੱਲ ਨਹੀਂ, ਬਾਹਰੋਂ ਆਉਂਦਾ ਨਾ ਮੈਂ ਸਮਝਾਉਂਦੀ ਆ ਉਹਨੂੰ।
ਆਹ ਵੀ ਅੱਗੇ ਵਾਂਗੂ ਇਹ ਨਾ ਵੀ ਕੰਮ ਖਰਾਬ ਕਰਦੇ, ਮਸਾਂ ਹੀ ਹੱਲ ਕੀਤਾ ਈ ਉਹ।
ਮੇਰਾ ਤਾਂ ਇਰਾਦਾ ਜਾਣ ਨੂੰ ਬਣ ਡਿਆ ਸੀ ਪਿੰਡ ਅੱਜ, ਵੀ ਪਿੰਡੋਂ ਫੇਰਾ ਮਾਰ ਕੇ ਆਉਂਦੇ ਆ, ਮੌਸਮ ਠੰਡਾ ਵਾ।
ਅੱਛਾ।
ਚੱਲ ਕੋਈ ਨਹੀਂ, ਜਿਹੜੀ ਤੁਸੀਂ ਮੈਨੂੰ ਖੁਸ਼ਖਬਰੀ ਦਿੱਤੀ ਆ ਨਾ, ਇਹ ਤਾਂ ਬਹੁਤ ਵਧੀਆ ਦਿੱਤੀ ਆ।
ਓਏ ਉਹ
ਦਲਜੀਤ ਆਉਂਦਾ ਨਾ, ਇਹਦੇ ਨਾਲ ਕਰਦੀ ਗੱਲ, ਇਹਨੂੰ ਸਮਝਾਉਂਦੀ ਪਹਿਲਾਂ, ਇਹਦੇ ਖਾਨੇ 'ਚ ਪਾਉਂਦੀ ਆ।
ਪਿੰਡ ਕਿਤੇ ਬਾਹਰ ਵੀ ਚੱਲ ਜਾਂਗੇ, ਆਹ ਕਿਹੜਾ ਕੰਮ ਕਰਨਾ ਇਹ ਕਰੀਏ।
ਚੱਲ ਕੋਈ ਨਹੀਂ, ਆ ਦਲਜੀਤ ਵੇਖਿਓ ਬਾਹਰ ਤਾਂ ਨਹੀਂਗਾ, ਨਹੀਂ ਤਾਂ ਘੱਲਿਓ ਮੇਰੇ ਵੱਲ।
ਚੱਲ ਮੈਂ ਭੇਜਦਾ ਉਹਨੂੰ।
ਆਹੋ।
ਚੱਲ ਇਹਨੂੰ ਸਮਝਾਉਣੀ ਆ, ਫਿਕਰ ਤੇ ਮੈਨੂੰ ਇਹ ਵੱਡ ਵੱਡ ਕੇ ਖਾਣ ਡਿਆ ਵਾ ਵੀ ਲਵਲੀ ਨੇ ਸੈੱਟ ਹੋ ਜਾਣਾ ਵਾ, ਬਾਹਰ ਦਾ ਕੰਮ ਬਣ ਡਿਆ ਵਾ, ਤੇ ਇਹ ਨਖੱਤਾ ਸਾਡਾ ਝਿੱਡੂ ਏਦਾਂ ਹੀ ਨਾ ਰਹਿ ਜੇ। ਅਸੀਂ ਤੇ ਇੰਨੀਆਂ ਚੁਸਤ ਚਲਾਕੀਆਂ ਕਰਨ ਡਏ ਨਾ ਹੋਵੇ ਲੋਕੀ ਸਾਨੂੰ ਗੱਲਾਂ ਕਰਨ। ਚੱਲ ਆਉਂਦਾ ਵਾ ਨਾ, ਫੇਰ ਕਰਦੀ ਆ ਗੱਲ। ਦਲਜੀਤ, ਤੂੰ ਕਿੱਥੋਂ ਆਇਆ ਵਾ?
ਮੈਂ ਹਵੇਲੀਓਂ ਆਇਆ ਸੀ, ਪੱਠੇ ਢੱਕਣ ਵਾਲੇ ਉਹ ਢੱਕਿਆ, ਮੀਂਹ ਆਉਣ ਡਿਆ ਸੀ।
ਅੱਛਾ ਅੱਛਾ, ਚੱਲ ਇਹ ਵੀ ਪਾ ਵੀ ਆਉਣੇ ਸੀ ਗਾੜੀ ਡੰਗਰਾਂ ਦੇ।
ਹਾਂਜੀ। ਪਾਤੇ ਸੀ।
ਚੱਲ ਵਧੀਆ ਕੀਤਾ।
ਹਾਂਜੀ।
ਤੇ ਮੇਰੀ ਸੁਣ ਗੱਲ, ਲਵਲੀ ਆਇਆ ਸੀ ਘਰ, ਉਹਨੂੰ ਹੁਣ ਨਾ ਪੈਸਿਆਂ ਦੀ ਜ਼ਰੂਰਤ ਵਾ।
ਹਾਂਜੀ। ਅੱਛਾ, ਕੀ ਕਹਿੰਦਾ ਸੀ? ਅੱਛਾ, ਕੀ ਕਰਨੇ ਪੈਸੇ ਉਹਨੇ?
ਪੈਸੇ ਉਹਨੇ ਖਰੇ ਬਾਹਰ ਬੂਰ ਜਾਣਾ ਈ ਓ, ਕੀ ਗੱਲਬਾਤ ਈ ਓ। ਤੇ ਮੇਰਾ ਪੁੱਤ ਨਾ ਹੁਣ ਨਾ ਜਾ ਕੇ ਉਧਰ ਕੋਈ ਗੱਲ ਕਰਦੀ, ਇਹ ਨਾ ਹੋਵੇ ਬਣੀ ਬਣਾਈ ਖੇਡ ਸਾਰੀ ਫੇਰ ਖਰਾਬ ਕਰਦੇ।
ਠੀਕ ਹੈ। ਉਹਨੇ ਮੰਮੀ ਮੈਂ ਕਿਹੜੀ ਗੱਲ ਕਰਨੀ ਆ ਹੁਣ, ਜੇ ਉਹਨੇ ਪੈਸੇ ਚਾਹੀਦੇ ਆ ਤਾਂ ਆਪਾਂ ਦੇ ਦਿੰਨੇ ਆ।
ਦੇ ਦਿੰਨੇ ਆ, ਅੱਗੇ ਵੀ ਤੂੰ ਏਦਾਂ ਹੀ ਕੀਤਾ ਸੀ ਪੁੱਤ, ਨਹੀਂ ਤੇ ਸਾਡਾ ਦਾ ਤੇ ਉਦੋਂ ਹੀ ਲੱਗ ਜਾਣਾ ਸੀ।
ਉਹ ਨਹੀਂ ਮੰਮੀ, ਮੈਂ ਬਾਰ-ਬਾਰ ਥੋੜ੍ਹੀ ਇਦਾਂ ਕਰਨਾ ਵਾ। ਉਹ ਤੇ ਮੰਮੀ ਡੈਡੀ ਨੂੰ ਜ਼ਿਆਦਾ ਬੋਲਦਾ ਤਾਂ ਮੈਨੂੰ ਗੁੱਸਾ ਚੜ ਗਿਆ ਥੋੜ੍ਹਾ ਜਿਹਾ।
ਚੱਲ ਕੋਈ ਨਹੀਂ ਪੁੱਤ, ਮਾਂ ਪਿਓ ਕਹਿੰਦੇ ਹੀ ਹੁੰਦੇ ਆ, ਇਹ ਥੋੜਾ ਵੀ ਮਾਂ ਪਿਓ ਦੀ ਗੱਲ ਦਾ ਉਸੇ ਵੇਲੇ ਗੁੱਸਾ ਕਰ ਲਈਦਾ ਹੁੰਦਾ ਵਾ।
ਇਹ
ਜੇ ਅਸੀਂ ਬਣਾਉਣ ਡਏ ਆ ਤੇ ਤੇਰਾ ਹੀ ਬਣਾਉਣ ਡਏ ਆ, ਜਿਹੜੀ ਜਾਇਦਾਦ ਅਸੀਂ ਅੱਜ ਬਣਾ ਲੈਣੀ ਉਹ ਲਵਲੀ ਨੂੰ ਥੋੜਾ ਦੇਣੀ ਆ, ਤੈਨੂੰ ਹੀ ਦੇਣੀ ਆ।
ਇਹ ਤੇ ਗੱਲ ਹੈਗੀ ਮੰਮੀ, ਕਿੰਨੇ ਕੁ ਪੈਸੇ ਮੰਗਦਾ ਵੈਸੇ?
ਪੈਸੇ ਤੇਰੇ ਡੈਡੀ ਨੇ ਮੇਰੇ ਨਾਲ ਪੂਰੀ ਗੱਲ ਨਹੀਂ ਗੀ ਕੀਤੀ।
ਅੱਛਾ।
ਕੋਈ ਗੱਲ ਨਹੀਂ, ਪੁੱਛਣੀ ਆ ਵੀ ਕਿੰਨੇ ਕੁ ਚਾਹੀਦੇ ਆ, ਜਿੰਨੇ ਵੀ ਮੰਗਦਾ ਹੋਊ ਅਸੀਂ ਦੇ ਦੇਣੇ ਆ, ਕਿਉਂਕਿ ਪੈਸੇ ਵਾਪਸ ਉਹਦੇ ਕੋਲ ਕਿੱਥੋਂ ਹੋਣੇ ਆ, ਪੈਲੀ ਕੱਲ ਨੂੰ ਲਿਖਾਵਾਂਗੇ ਉਹਦੇ ਕੋਲ।
ਹਾਂ ਆਹ ਤੇ ਮੰਮੀ ਇਦਾਂ ਹੀ ਆ, ਉਦਾਂ ਦੀ ਕੋਈ ਗੱਲ ਨੂੰ ਦਾੜ ਥੱਲੇ ਆਉਣਾ ਨਹੀਂ ਉਹਨੇ।
ਨਾ ਨਾ, ਓਦਾਂ ਨਹੀਂ ਉਹਨੇ ਸਾਡੇ ਪੇਸ਼ ਜਾਣ ਦੇਣੀ।
ਤੁਸੀਂ ਵੇਖਿਆ ਹੀ ਆ, ਵਿਆਹ ਵੀ ਇਦਾਂ ਹੋ ਗਿਆ ਆ, ਪ੍ਰਾਹੁਣਾ ਆਇਆ ਵਾ, ਕੋਈ ਤੇ ਮੰਗਿਆ ਪੈਸਾ ਤੇ ਲਾਉਣੀ ਕੋਈ?
ਨਾ, ਉਹ ਭੂਆ ਜੋ ਹੈਗੀ ਆ ਫੱਫੇ ਕੁੱਟਣੀ ਨਾਲ, ਤੇ ਹੁਣ ਉਹਨੇ ਸਾਥ ਕਿੰਨਾ ਕੁ ਚਿਰ ਦੇਣਾ ਵਾ, ਇੱਕ ਵਾਰਾਂ ਤੇ ਦੇਤਾ, ਤੇ ਪੈਸੇ ਦੀ ਤਾਂ ਨਿੱਤ ਲੋੜ ਰਹਿੰਦੀ ਘਰ।
ਭੂਆ ਦੇ ਭੂਆ ਦੇ ਨਿਆਣੇ ਨੇ ਵੀ ਕਹਿਣਾ ਹੀ ਆ, ਕਿੱਥੋਂ ਦੇਈ ਜਾਈਏ ਆਪਾਂ, ਇਹਦੇ ਲਈ ਥੋੜ੍ਹੀ ਕਮਾਉਣ ਡੇ ਹੋ।
ਆਹੋ, ਉਹੀ ਤਾਂ ਗੱਲ ਵਾ। ਕੋਈ ਨੀ, ਇਹ ਤਾਂ ਡਈ ਬਥੇਰੀਆਂ ਫੜਾਂ ਮਾਰਨ, ਹਟ ਜੂਗੀ ਛੇਤੀ।
ਕੋਈ ਗੱਲ ਨਹੀਂ, ਆਉਂਦਾ ਨਾ ਤੁਸੀਂ ਪੈਸੇ ਦੇ ਦਿਓ ਉਹਨੂੰ।
ਚੱਲ ਕੋਈ ਨੀ, ਆ ਜਾ ਫਿਰ ਅੰਦਰ, ਰੋਟੀ ਖਾ ਬਣੀ ਆ।
ਚਲੋ ਠੀਕ।